ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ ਤੇ ਅੱਜ ਅੰਮ੍ਰਿਤਸਰ darbar sahib ਦੇ ਬਾਹਰ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹ ਲਗਾਈ ਗਈ ਹੈ, ਉਹ ਜਦੋਂ ਆਪਣੀ ਸੇਵਾ ਕਰ ਰਹੇ ਸੀਗੇ, ਉਹਨਾਂ ਦੇ ਉੱਤੇ ਇੱਕ ਅਟੈਕ ਹੋਇਆ। ਬਹੁਤ ਹੀ ਮੰਦਭਾਗੀ ਗੱਲ ਹੈ ਇੱਕ darbar sahib ਦੇ ਸਥਾਨ ਤੇ ਇਸ ਤਰੀਕੇ ਦੀ ਘਟਨਾ ਹੋਣੀ, ਤੇ ਚੰਗੀ ਗੱਲ ਇਹ ਰਹੀ ਹੈ ਕਿ ਸਾਰੇ ਜਣੇ ਠੀਕ ਠਾਕ ਨੇ। ਨਾ ਸਿਰਫ ਸੁਖਬੀਰ ਸਿੰਘ ਬਾਦਲ, ਉੱਥੇ ਬਹੁਤ ਹੋਰ ਵੀ ਜਿਹੜੇ ਆ ਲੋਕ ਸੀਗੇ ਜੋ ਕਿ darbar sahib ਮੱਥਾ ਟੇਕਣ ਗਏ ਹੋਣਗੇ। ਸੋ ਬਹੁਤ ਚੰਗੀ ਗੱਲ ਰਹੀ ਕਿ ਕੋਈ ਵੀ darbar sahib ਜਿਹੜਾ ਫੱਟੜ ਨਹੀਂ ਹੋਇਆ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਜਿਹੜਾ ਬਚ ਗਏ ਨੇ। ਉਹਨਾਂ ਦੇ ਜਿਹੜੇ ਨਾਲ ਖੜੇ ਸਿਕਿਉਰਿਟੀ ਗਾਰਡ ਸੀਗੇ, ਉਹਨਾਂ ਦੀ ਮੁਸਤੈਦੀ ਦੇ ਕਾਰਨ, ਪੁਲਿਸ ਵਾਲਿਆਂ ਦਾ ਆਪਣਾ ਦਾਅਵਾ ਕਿ ਸਾਡੀ ਮੁਸਤੈਦੀ ਹੈ, ਸਾਡੀ ਅਲਰਟਨੈਸ ਆ। ਅਕਾਲੀ ਦਲ ਵਾਲੇ ਬਹੁਤ ਕੁਝ ਕਹਿ ਰਹੇ ਨੇ, ਬਾਕੀ ਸਿਆਸੀ ਪਾਰਟੀਆਂ ਬਹੁਤ ਕੁਝ ਕਹਿ ਰਹੀਆਂ ਨੇ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਵੀ ਆਪਣਾ ਜਿਹੜਾ ਬਿਆਨ ਜਾਰੀ ਕੀਤਾ ਇਸ ਜਿਹੜਾ ਘਟਨਾ ਦੇ ਉੱਤੇ। ਸੋ ਸਾਰਾ ਕੁਝ ਸਭ ਸਭ ਵਿਸ਼ਿਆਂ ਤੇ ਆਪਾਂ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਕਿ ਨਰਾਇਣ ਸਿੰਘ ਚੌੜਾ, ਜਿਨ੍ਹਾਂ ਦੇ ਵੱਲੋਂ ਇਹ ਅਟੈਕ ਕੀਤਾ ਗਿਆ, ਇਹ ਕੌਣ ਨੇ, ਇਹਨਾਂ ਦਾ ਪਿਛੋਕੜ ਕੀ ਹੈ, ਹੁਣ ਤੱਕ ਇਹ ਕਿਸ ਤਰੀਕੇ ਨਾਲ ਕਿਹੜੀ ਰਾਜਨੀਤੀ ਦੇ ਵਿੱਚ ਇਹ ਜਿਹੜੇ ਆ ਐਕਟਿਵ ਰਹੇ ਨੇ। ਸੋ ਸਾਰੇ ਵਿਸ਼ਿਆਂ ਤੇ ਗੱਲ ਕਰਦੇ ਹਾਂ। ਸੋ ਜੇਕਰ ਆਪਾਂ ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਜਿਵੇਂ ਆਪਾਂ ਲਗਾਤਾਰ ਇਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਆਪਣੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ, ਤੁਸੀਂ ਜਾਣਦੇ ਹੋ ਹਰ ਰੋਜ਼ ਆਪਾਂ ਜੁੜੀਦਾ ਪੰਜਾਬ ਦੇ ਨਾਲ, ਪੰਥ ਦੇ ਨਾਲ ਸੰਬੰਧਿਤ ਜਾਂ ਜਿੰਨੇ ਵੀ ਪੋਲੀਟੀਕਲ ਮਸਲੇ ਹੁੰਦੇ ਨੇ ਦੁਨੀਆ ਦੇ ਵਿੱਚ, ਉਹਦੇ ਉੱਤੇ ਆਪਾਂ ਗੱਲਬਾਤ ਕਰੀਦੀ ਆ। ਸੋ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਵੇਂ ਆਪਾਂ ਜਾਣਦੇ ਹਾਂ ਕਿ ਤਨਖਾਹ ਲਗਾਈ ਗਈ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇ ਬਾਕੀ ਅਕਾਲੀ ਆਗੂਆਂ ਨੂੰ। ਓਬਵੀਅਸਲੀ ਬਾਕੀ ਅਕਾਲੀ ਆਗੂਆਂ ਦੇ ਸਮੇਤ ਇਹਨਾਂ ਨੂੰ ਵੀ ਤਨਖਾਹ ਇਹੀ ਲੱਗੀ ਸੀ ਕਿ ਇਹਨਾਂ ਨੇ ਜਿਹੜੇ ਆ ਟੋਇਲਟ ਬਾਥਰੂਮਸ ਜਿਹੜੇ ਆ ਉਹ ਸਾਫ਼ ਕਰਨੇ ਆ ਤੇ ਉਸ ਤੋਂ ਬਾਅਦ ਜਿਹੜਾ ਇਸ਼ਨਾਨ ਕਰਨਾ, ਲੰਗਰ ਦੇ ਵਿੱਚ ਸੇਵਾ ਕਰਨੀ ਆ, ਜਿਹੜਾ ਪਾਠ ਕਰਨਾ। ਪਰ because ਇਹਨਾਂ ਦੀ ਲੱਤ ਤੇ ਫ੍ਰੈਕਚਰ ਆ ਸੁਖਬੀਰ ਸਿੰਘ ਬਾਦਲ ਦੀ, ਤੇ ਨਾਲ ਦੀ ਨਾਲ ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ ਉਹ ਕਿਉਂਕਿ ਉਮਰ ਦਰਾਜ਼ ਨੇ, ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਇਹ ਜਿਹੜਾ ਚੋਬਦਾਰ ਹੁੰਦੇ ਆ ਵੀ ਬਰਛਾ ਫੜ ਕੇ ਬਾਹਰ ਜਿਹੜਾ ਗੇਟ ਤੇ ਉਹ ਸੇਵਾਦਾਰ ਵਾਲੀ ਜਿਹੜੀ ਆ ਆਪਣੀ ਡਿਊਟੀ ਕਰਨਗੇ। ਸੋ ਬੀਤੇ ਰੋਜ਼ ਵੀ ਇਹ ਵੀਡੀਓਜ਼ ਫੋਟੋਜ਼ ਆਪਾਂ ਦੇਖਦੇ ਰਹੇ ਹਾਂ, ਮੈਂ ਵੀ ਕੱਲ ਆਪਣੀਆਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆਪਣੀ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਅੱਜ ਫਿਰ ਜਿਹੜਾ ਇਹ ਆਪਣੀ ਸੇਵਾ ਨਿਭਾਉਣ darbar sahib ਦੇ ਬਾਹਰ ਜਿਹੜਾ ਉੱਥੇ ਪਹੁੰਚੇ ਤੇ ਉੱਥੇ ਇਹ ਜਦੋਂ ਸੇਵਾ ਨਿਭਾ ਰਹੇ ਸੀਗੇ, ਉੱਥੇ ਭਾਈ ਨਰਾਇਣ ਸਿੰਘ ਚੌੜਾ ਜਿਹੜੇ ਨੇ ਇਹ ਆਉਂਦੇ ਨੇ, ਇਹ ਆ ਕੇ ਜਿਹੜਾ ਆਪਣਾ ਰਿਵਾਲਵਰ ਕੱਢਦੇ ਨੇ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਰਹੇ ਆ। ਸੋ ਉਸ ਜਿਹੜਾ ਜਦੋਂ ਇਹ ਰਿਵਾਲਵਰ ਕੱਢਦੇ ਨੇ ਤੇ ਉਦੋਂ ਆ ਕੇ ਇਹਨਾਂ ਨੂੰ ਜਿਹੜੇ ਆਪਣੇ ਹੈਗੇ ਨੇ ਜਸਵੀਰ ਸਿੰਘ ਹੁਣੀ, ਉਹ ਆ ਕੇ ਇਹਨਾਂ ਨੂੰ ਫੜਦੇ ਨੇ ਤੇ ਜਿਹੜਾ ਇਹ ਮੰਦਭਾਗੀ ਘਟਨਾ ਹੋਣ ਤੋਂ ਬਚ ਜਾਂਦੀ ਆ। ਜਿਹੜੀ ਗੋਲੀ ਆ ਉਹ ਲੱਗੀ ਆ ਉੱਥੇ ਕੰਧ ਦੇ ਉੱਤੇ। ਐਂਡ ਜਿਵੇਂ ਮੈਂ ਕਿਹਾ ਕਿ ਬਹੁਤ ਸਾਰੇ ਲੋਕ ਸੀਗੇ ਆਲੇ ਦੁਆਲੇ, ਜਿਹੜੇ ਸ਼ਰਧਾਲੂ ਵੀ ਸੀ, ਜਿਹੜੇ ਉੱਥੇ ਲੋਕ ਸੀਗੇ, ਬਾਕੀ ਇਹਨਾਂ ਦੇ ਨਾਲ ਸਿਕਿਉਰਿਟੀ ਵਾਲੇ ਵੀ ਸੀਗੇ। ਸੋ ਉਹਨਾਂ ਦੇ ਚੱਲਦੇ ਆ ਜਿਹੜਾ ਚੰਗੀ ਗੱਲ ਇਹ ਰਹੀ ਕਿ ਕਿਸੇ ਦੇ ਵੀ ਕੋਈ ਵੀ ਜਿਹੜੀ ਆ ਸੱਟ ਚੋਟ ਨਹੀਂ ਲੱਗੀ ਤੇ ਇਹਨਾਂ ਨੂੰ ਬਾਅਦ ਵਿੱਚ ਜਿਹੜਾ ਨਰਾਇਣ ਸਿੰਘ ਚੌੜਾ ਆ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੀ ਇਹ ਗ੍ਰਿਫਤਾਰੀ ਦੇ ਵਿੱਚ ਨੇ। ਸੋ ਇਹ ਬੜੇ ਸਵੇਰੇ ਜਦੋਂ ਜਿਹੜਾ ਇਹ ਉੱਥੇ ਗਏ ਨੇ, ਤੇ ਉਦੋਂ ਇਹਨਾਂ ਨੂੰ ਇਹ ਇਹ ਜਿਹੜੀ ਘਟਨਾ ਉੱਥੇ ਵਾਪਰੀ ਆ। ਆਬਵੀਅਸਲੀ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਸਜ਼ਾ ਤਨਖਾਹ ਪੂਰੀ ਕੀਤੀ, ਸੇਵਾ ਪੂਰੀ ਕੀਤੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਤੇ ਫਿਰ ਜਿਹੜਾ ਹੁਣ ਲਗਾਤਾਰ ਬਿਆਨਬਾਜ਼ੀਆਂ ਜਿਹੜੀਆਂ ਇਹਨੂੰ ਲੈ ਕੇ ਹੋ ਰਹੀਆਂ ਨੇ। ਸੋ ਇਹ ਮੇਨ ਜਿਹੜਾ ਇਹ ਗੱਲ ਹੋਈ ਆ ਕਿ ਸੇਵਾ ਕਰ ਰਹੇ ਜਿਹੜਾ ਆਪਣੀ ਜਿਹੜੀ ਇਹਨਾਂ ਨੂੰ ਤਨਖਾਹ ਲੱਗੀ ਹੈ ਸੁਖਬੀਰ ਸਿੰਘ ਬਾਦਲ, ਉਹਨੂੰ ਨਿਭਾ ਰਹੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਅਟੈਕ ਹੋਇਆ। ਜੇ ਮੈਂ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਵੀ ਉੱਥੇ ਨਾਲ ਹੀ ਮੌਜੂਦ ਸੀਗੇ, ਬਾਕੀ ਸਾਰੇ ਅਕਾਲੀ ਆਗੂ ਵੀ ਉੱਥੇ ਹੀ ਜਿਹੜਾ ਅੰਦਰ ਸੇਵਾ ਕਰ ਰਹੇ ਸੀਗੇ। ਸੋ ਸਾਰਿਆਂ ਨੇ ਆਪੋ ਆਪਣੇ ਬਿਆਨ ਦਿੱਤੇ ਨੇ। ਸੋ ਜੇਕਰ ਮੈਂ ਆਵਾਂ ਕਿ ਪੁਲਿਸ ਦਾ ਇਹਦੇ ਤੇ ਕੀ ਕਹਿਣਾ, ਹੁਣ ਪੁਲਿਸ ਵਾਲਿਆਂ ਨੇ ਜਿਹੜਾ ਉੱਥੇ ਪੁਲਿਸ ਆਫੀਸਰ ਸੀਗੇ ਉਹਨਾਂ ਨੇ ਬਾਅਦ ਚੋਂ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਜੀ ਕਿ ਇੱਕ ਏ ਆਈ ਜੀ, ਦੋ ਐਸ ਪੀ, ਦੋ ਡੀ ਐਸ ਪੀ, ਤਕਰੀਬਨ ਪੌਣੇ ਦੋ ਸੌ ਮੁਲਾਜ਼ਮ ਨੇ darbar sahib ਕੰਪਲੈਕਸ ਦੇ ਅੰਦਰ ਸਾਦੀ ਵਰਦੀ 'ਚ ਨੇ ਤੇ ਪੁਲਿਸ ਦੀ ਅਲਰਟਨੈਸ ਤੇ ਮੁਸਤੈਦੀ ਦੇ ਨਾਲ ਹੀ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਇਹਨੂੰ ਅਸੀਂ ਰੋਕਣ ਦੇ ਵਿੱਚ ਕਾਮਯਾਬ ਰਹੇ ਹਾਂ। ਪੁਲਿਸ ਨੇ ਕਿਹਾ ਕਿ ਸਾਡੇ ਮੁਲਾਜ਼ਮ ਜਿਹੜੇ ਰਿਸ਼ਪਾਲ ਸਿੰਘ ਆ, ਉਹਨਾਂ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਕੀਤਾ ਸੀਗਾ, ਫਿਰ ਇਹਨਾਂ ਨੂੰ ਫੋਲੋ ਕੀਤਾ ਤੇ ਉਸ ਤੋਂ ਬਾਅਦ ਜਸਵੀਰ ਤੇ ਪਰਮਿੰਦਰ ਸਿੰਘ ਸੀਗੇ ਉੱਥੇ, ਜਦੋਂ ਉਹਨਾਂ ਨੇ ਵੈਪਨ ਕੱਢਿਆ ਉਹਦੀ ਬਾਂਹ ਫੜ ਲਈ ਤੇ ਇਸ ਕਰਕੇ ਵੀ ਅਸੀਂ ਹਮਲਾ ਰੋਕ ਲਿਆ। ਹੁਣ ਪੁਲਿਸ ਦਾ ਇਹ ਕਹਿਣਾ ਕਿ ਕਿਉਂਕਿ ਧਾਰਮਿਕ ਸਥਾਨ ਆ ਐਂਡ ਰਾਈਟਲੀ ਸੋ, ਉਹਨਾਂ ਦਾ ਇਹ ਕਹਿਣਾ ਕਿ ਅਸੀਂ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਨਾ, ਵੀ ਇਸ ਕਰਕੇ ਬਹੁਤ ਨਜ਼ਦੀਕ ਤੱਕ ਪਹੁੰਚ ਗਿਆ। ਇਹਦੇ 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 ਆਪਣਾ ਇਹਦੇ ਕੋਲ ਵੈਪਨ ਸੀਗਾ, ਵੈਪਨ ਦੱਸਿਆ ਜਾ ਰਿਹਾ ਜੀ ਇੱਥੇ ਨੌਂ ਐਮ ਐਮ ਪਿਸਟਲ ਇਹਦੇ ਕੋਲ ਸੀਗੀ, ਵੀ ਅਸੀਂ ਕਿਉਂਕਿ ਤਲਾਸ਼ੀ ਨਹੀਂ ਲੈ ਸਕਦੇ, that's why ਇਹ ਇੰਨਾ ਨਜ਼ਦੀਕ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਪਹੁੰਚ ਗਿਆ। ਅਦਰਵਾਈਜ਼ ਤਾਂ ਆਬਵੀਅਸਲੀ ਆਪਾਂ ਜਾਣਦੇ ਆ ਕਿ ਇਹਨਾਂ ਨੂੰ ਜ਼ੈਡ ਪਲੱਸ ਸਿਕਿਉਰਿਟੀਜ਼ ਵਗੈਰਾ ਸਾਰਿਆਂ ਕੋਲ ਹੈਗੀਆਂ ਨੇ ਤੇ ਲਾਗੇ ਛਾਗੇ ਨਹੀਂ ਕਿਸੇ ਨੂੰ ਵੀ ਜਾਣ ਦਿੰਦੇ, ਐਂਡ ਇਹਨਾਂ ਚੀਜ਼ਾਂ ਦੇ ਕਰਕੇ ਹੀ ਪੁਲਿਸ ਵਾਲੇ ਜਿਹੜੇ ਇੰਨੀ ਸਿਕਿਉਰਿਟੀ ਰੱਖਦੇ ਨੇ। ਤੇ ਇਹ ਵੀ ਗੱਲ ਪੁਲਿਸ ਵਾਲਿਆਂ ਦੀ ਸਹੀ ਹੈ ਕਿ ਅਸੀਂ ਜਿਹੜਾ ਅੰਦਰ ਪੁਲਿਸ ਵਾਲੇ ਨਹੀਂ ਜਾ ਸਕਦੇ, ਫਿਰ ਇਹ ਵੀ ਉਹਨਾਂ ਦੀ ਸਹੀ ਹੈ ਕਿ ਅਸੀਂ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ। ਐਂਡ ਇੱਦਾਂ ਦੇ ਧਾਰਮਿਕ ਸਥਲ ਤੇ ਹਰੇਕ, ਇਹ ਤਾਂ ਸਾਰੇ ਹੁਣ ਮੈਂ ਤੁਹਾਡੇ ਨਾਲ ਬਿਆਨ ਪੜ੍ਹ ਦਿੰਦਾ, ਸਿੰਘ ਸਾਹਿਬਾਨਾਂ ਦੇ ਵੀ ਆਏ ਨੇ, ਵੀ ਸਾਰਿਆਂ ਨੇ ਇਸ ਗੱਲ ਦੀ ਬਹੁਤ ਜ਼ਿਆਦਾ ਨਿੰਦਾ ਕੀਤੀ ਹੈ ਕਿ ਵੀ ਧਾਰਮਿਕ ਸਥਲ ਦੇ ਉੱਤੇ ਇੱਦਾਂ ਤੁਸੀਂ ਕਿਸੇ ਤੇ ਅਟੈਕ ਕਰਨਾ, ਜਿੱਡਾ ਵੀ ਮਰਜ਼ੀ ਤੁਹਾਡਾ ਦੁਸ਼ਮਣ ਹੋਵੇ, ਤੁਸੀਂ ਕਦੇ ਵੀ ਇੱਦਾਂ ਨਹੀਂ ਕਰਦੇ। ਤੇ ਇਹ ਬਹੁਤ ਇਹ ਇਹ ਮੈਂ ਹੁਣੇ ਹੀ ਨਾ ਸਰਦਾਰ ਜਗਤਾਰ ਸਿੰਘ ਨੇ, ਸੀਨੀਅਰ ਜਰਨਲਿਸਟ, ਉਹ ਪੰਥਕ ਪੋਲਿਟਿਕਸ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ, ਕਿਤਾਬਾਂ ਵੀ ਲਿਖੀਆਂ ਨੇ ਉਹਨਾਂ ਨੇ ਸਾਰਾ ਜਿਹੜਾ ਉੱਨੀ ਸੌ ਚੁਰਾਸੀ ਦਾ ਵਰਤਾਰਾ ਉਹਦੇ ਉੱਤੇ। ਸੋ ਉਹਨਾਂ ਦੀ ਮੈਂ ਹੁਣੇ ਦੇਖਿਆ, ਉਹਨਾਂ ਨੇ ਇਸ ਗੱਲ ਜਿਹੜੀ ਹੈ ਸਾਂਝੀ ਕੀਤੀ ਆ ਕਿ ਡੀਆਈਜੀ ਅਵਤਾਰ ਸਿੰਘ ਅਟਵਾਲ, ਉਹਨਾਂ ਦੇ ਉੱਤੇ ਵੀ ਇਸੇ ਤਰੀਕੇ ਨਾਲ ਜਿਹੜਾ ਅਟੈਕ ਹੋਇਆ ਸੀਗਾ, ਉਹਨਾਂ ਨੂੰ ਜਦੋਂ ਮਾਰਿਆ ਗਿਆ ਸੀਗਾ ਤੇ ਉਸ ਹਮਲੇ ਦੀ, ਉਸ ਅਟੈਕ ਦੀ ਸਾਰਿਆਂ ਨੇ ਨਿੰਦਾ ਕੀਤੀ ਸੀਗੀ, ਇਨਕਲੂਡਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ, ਜਦੋਂ ਉਹ ਕਿਉਂਕਿ ਵੀ ਉਹ ਵੀ darbar sahib ਦੇ ਵੀ ਇਸ ਤਰੀਕੇ ਨਾਲ ਬਾਹਰ ਇੱਦਾਂ ਦੀ ਕੋਈ ਵੀ ਘਟਨਾ ਜਾਂ ਕਿਸੇ ਤੇ ਕਿਸੇ ਨੂੰ ਵੀ ਹਮਲਾ ਨਹੀਂ ਕਰਨਾ ਚਾਹੀਦਾ। ਤੇ ਇਹਦੇ ਨਾਲ ਨਾਲ ਹੁਣ ਇਹ ਵੀ ਗੱਲ ਆ ਰਹੀ ਹੈ ਕਿ ਜੀ ਵੀ ਪਹਿਲਾਂ ਦਾ ਪਤਾ ਸੀਗਾ ਇਸ ਗੱਲ ਨੂੰ ਲੈ ਕੇ ਵੀ ਪੁਲਿਸ ਦੇ ਕੋਲ ਇਨਪੁਟ ਸੀਗੀ। ਇਹ ਇਹ ਗੱਲ ਜਿਹੜੇ ਜਸਵੀਰ ਸਿੰਘ ਹੁਣੀ ਆ ਨਾ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਨੂੰ ਪਹਿਲਾਂ ਹੀ ਬਰੀਫਿੰਗ ਕੀਤੀ ਗਈ ਸੀ ਕਿ ਖਿਆਲ ਰੱਖਿਓ। bunty romana ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਨਾਂ ਨੇ ਕਿਹਾ ਕਿ ਇੱਕ ਤਾਂ ਸਾਰੀਆਂ ਏਜੰਸੀਜ਼ ਤੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ, bunty romana ਅਕਾਲੀ ਦਲ ਦੇ ਵੱਡੇ ਆਗੂ ਨੇ, ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ ਮੰਨੇ ਜਾਂਦੇ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਕੱਲ੍ਹ ਦੇ ਅਫਸਰ ਦੱਸ ਰਹੇ ਸੀ, ਸਾਡੇ ਜਿਹੜੇ ਸ਼ੁਭਚਿੰਤਕ ਅਫਸਰ ਆ ਉਹ ਸਾਨੂੰ ਕੱਲ੍ਹ ਦੇ ਇਸ ਗੱਲ ਦੀ ਜਾਣਕਾਰੀਆਂ ਦੇ ਰਹੇ ਸੀਗੇ ਕਿ ਤੁਸੀਂ ਖਿਆਲ ਰੱਖਿਓ ਵੀ ਕੋਈ ਇਸ ਤਰੀਕੇ ਦੀ ਗੱਲ ਹੋ ਸਕਦੀ ਆ। ਸੋ that means ਏਜੰਸੀਆਂ ਦੇ ਕੋਲ ਇਨਪੁਟ ਜਿਹੜਾ ਉਹ ਸੀਗਾ। ਇਹ ਮੋਸਟਲੀ ਹਜੇ ਤੱਕ ਜਿਹੜੀ ਗੱਲ ਸਾਹਮਣੇ ਆ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਕੱਲ੍ਹ ਵੀ ਉੱਥੇ ਨਰਾਇਣ ਸਿੰਘ ਚੌੜਾ ਜਿਹੜਾ ਗਏ ਨੇ। ਇਹਨੂੰ ਲੈ ਕੇ ਦਲਜੀਤ ਚੀਮਾ ਖਾਸੇ ਖਫਾ ਹੋਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਵੀ ਕੱਲ੍ਹ ਇਹ ਗਏ ਸੀ ਤਾਂ ਫਿਰ ਤੁਸੀਂ ਵੇਟ ਕਿਸ ਚੀਜ਼ ਦੀ ਕਰਦੇ ਕਰਦੇ ਸੀਗੇ, ਤੇ ਜੇ ਕੱਲ੍ਹ ਵੀ ਇਹ ਇਸੇ ਫਰਾਕ 'ਚ ਸੀਗਾ, ਉਦੋਂ ਚਲੋ ਹਜੇ ਬੜੀ ਤਾਜ਼ਾ ਤਾਜ਼ਾ ਇਹ ਗੱਲ ਹੋਈ ਸੀਗੀ, ਬਹੁਤ ਸਾਰੀਆਂ ਗੱਲਾਂ ਆ ਰਹੀਆਂ ਸੀਗੀਆਂ, ਤੇ ਉਹਨਾਂ ਨੇ ਦਲਜੀਤ ਚੀਮੇ ਨੇ ਕਿਹਾ ਵੀ ਜੇਕਰ ਇੱਦਾਂ ਦੀ ਗੱਲ ਸੀ ਤਾਂ ਇਹਨੂੰ ਕੱਲ੍ਹ ਹੀ ਕਿਉਂ ਨਹੀਂ ਫੜ ਫੜਿਆ ਗਿਆ, ਫਿਰ ਕਾਫੀ ਸਖਤ ਵੀ ਹੋਏ। ਤੇ ਦਲਜੀਤ ਚੀਮਾ ਉਹਨਾਂ ਨੇ ਅਕਾਲੀ ਦਲ ਵੱਲੋਂ ਇਹ ਮੰਗ ਕੀਤੀ ਆ, ਕਿਉਂਕਿ ਆਬਵੀਅਸਲੀ ਬੁਲਾਰੇ ਨੇ ਅਕਾਲੀ ਦਲ ਦੇ, ਤੇ ਉਹਨਾਂ ਨੇ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਜਿਹੜਾ ਏਜੰਸੀਆਂ ਤੇ ਤਾਂ ਕਿ ਉਹ ਕੇਂਦਰ ਜਾਂ ਸੈਂ ਆਪਣੇ ਪੰਜਾਬ ਦੇ ਉੱਤੇ ਤਾਂ ਆਬਵੀਅਸਲੀ ਸਰਕਾਰ ਤੇ ਉਹਨਾਂ ਨੂੰ ਨਹੀਂ ਯਕੀਨ, ਤੇ ਉਹਨਾਂ ਨੇ ਕਿਹਾ ਕਿ ਜੁਡੀਸ਼ੀਅਲ ਜਾਂਚ ਇਸ ਘਟਨਾ ਦੀ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਲਗਾਤਾਰ ਇਹ ਗੱਲ ਕਹਿ ਰਹੇ ਹਾਂ ਕਿ ਸਾਡੀ ਲੀਡਰਸ਼ਿਪ ਨੂੰ ਖਤਮ ਕਰਨ ਦੇ ਲਈ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਸੋ ਇਸ ਕਰਕੇ ਇਹਦੀ ਜੁਡੀਸ਼ੀਅਲ ਜਾਂਚ ਦੀ ਅਸੀਂ ਮੰਗ ਕਰਦੇ ਹਾਂ। ਫਿਰ ਉਹਨਾਂ ਨੇ ਇਹਦੇ ਨਾਲ ਜਿਹੜਾ ਸੁੱਖੀ ਰੰਧਾਵੇ ਨੂੰ ਜੋੜਿਆ, ਸੁਖਜਿੰਦਰ ਸਿੰਘ ਰੰਧਾਵਾ, ਇਹ ਜਿਹੜਾ ਕਿਉਂਕਿ ਜਿਹੜੇ ਨਰਾਇਣ ਸਿੰਘ ਚੌੜਾ ਨੇ ਇਹਨਾਂ ਦਾ ਸੰਬੰਧ ਹੈਗਾ ਡੇਰਾ ਬਾਬਾ ਨਾਨਕ ਦੇ ਨਾਲ, ਤੇ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜੀ ਇਹ ਸਰਬਜੀਤ ਸਿੰਘ ਝਿੰਜਰ, ਇਹਨਾਂ ਦੀ ਵੀ ਮੈਂ ਹੁਣੇ ਹੀ ਜਿਹੜੀ ਆ ਗੱਲ ਸੁਣੀ ਹੈ ਕਿ ਟੀਵੀ ਚੈਨਲ ਦੇ ਉੱਤੇ, ਅਕਾਲੀ ਦਲ ਦੇ ਨਾਲ ਸੰਬੰਧਿਤ ਨੇ ਜਿਹੜੇ, ਇਹਨਾਂ ਨੇ ਵੀ ਝਿੰਜਰ ਸਾਹਿਬ ਨੇ ਵੀ ਇਹਨਾਂ ਨੇ ਇਹ ਗੱਲ ਕਹੀ ਆ ਕਿ ਅੱਧਾ ਘੰਟਾ ਪਹਿਲਾਂ ਸਾਡੇ ਤੱਕ ਇਨਪੁਟ ਪਹੁੰਚ ਚੁੱਕੀ ਸੀ, ਤੇ ਇਸ ਕਰਕੇ ਵੀ ਸਾਨੂੰ ਅੱਧਾ ਘੰਟਾ ਪਹਿਲਾਂ ਇੱਦਾਂ ਦੀ ਇਨਪੁਟ ਇੱਕ ਮਿਲ ਗਈ ਸੀ। ਤੇ ਫਿਰ ਇਹਨਾਂ ਨੇ ਕਿਹਾ ਕਿ ਜਿਹੜਾ ਵੀ ਇਹ ਜਿਹੜੇ ਸੁਖਜਿੰਦਰ ਰੰਧਾਵਾ ਨੇ ਡੇਰਾ ਬਾਬਾ ਨਾਨਕ ਤੋਂ, ਜਿਹੜੇ ਕਿ ਹੁਣ ਗੁਰਦਾਸਪੁਰ ਤੋਂ ਐਮਪੀ ਨੇ, ਹੁਣੇ ਜਿਹੜੀ ਜਿਮਨੀ ਚੋਣ ਹੋ ਕੇ ਹਟੀ, ਉਹਨਾਂ ਦੀ ਵਾਈਫ ਜਿਹੜੇ ਉੱਥੋਂ ਖੜ੍ਹੇ ਸੀਗੇ ਉਹ ਨਹੀਂ ਜਿੱਤ ਸਕੇ। ਸੋ ਵੈਸੇ ਲੰਬਾ ਸਮਾਂ ਉਸ ਇਲਾਕੇ ਦੇ ਵਿੱਚ ਕਾਫੀ ਵੱਡਾ ਨਾਮ ਨੇ ਸੁਖਜਿੰਦਰ ਰੰਧਾਵਾ, ਤੇ ਕਾਂਗਰਸ ਦੇ ਵੱਡੇ ਆਗੂ ਨੇ, ਤੇ ਇਹਨਾਂ ਦੇ ਨਾਲ ਜੋੜ ਰਹੇ ਨੇ ਅਕਾਲੀ ਦਲ ਵਾਲੇ। ਉਹਨਾਂ ਦਾ ਕਹਿਣਾ ਕਿ ਜਿਹੜਾ ਨਰਾਇਣ ਸਿੰਘ ਚੌੜਾ ਇਹ ਨਰਿੰਦਰ ਸਿੰਘ ਦਾ ਭਰਾ ਆ, ਸਕਾ ਭਰਾ ਆ, ਤੇ ਨਰਿੰਦਰ ਸਿੰਘ ਜਿਹੜਾ ਉਹ ਸੁਖਜਿੰਦਰ ਰੰਧਾਵਾ ਦੇ ਨਾਲ ਸੰਬੰਧਿਤ ਆ ਤੇ ਉਹਦਾ ਉੱਥੇ ਦਾ ਬਲਾਕ ਸਮਿਤੀ ਦਾ ਚੇਅਰਮੈਨ ਵੀ ਆ। ਸੋ ਉਹ ਸਾਰਾ ਜਿਹੜਾ ਉਸ ਚੀਜ਼ ਨੂੰ ਜੋੜ ਰਹੇ ਨੇ ਇਹ ਜਿਹੜਾ ਅਕਾਲੀ ਦਲ ਵਾਲੇ ਮੋਸਟਲੀ। ਸੋ ਇੱਕ ਤਾਂ ਇਹਦੇ ਵਿੱਚ ਦੋ ਤਿੰਨ ਹਜੇ ਤੱਕ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਬਾਕੀ ਮੈਂ ਬਿਆਨਬਾਜ਼ੀ ਸਾਰੇ ਜਿੰਨੇ ਵੀ ਆਗੂਆਂ ਦੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਆ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਭਗਵੰਤ ਸਿੰਘ ਮਾਨ ਦਾ ਵੀ ਬਿਆਨ ਇਹਦੇ ਉੱਤੇ ਆਇਆ। ਸੋ ਇਹਦੇ ਵਿੱਚ ਇਸ ਸਮੇਂ ਤੱਕ ਜਿਹੜੀ ਮੇਨ ਗੱਲ ਇਹ ਆ ਕਿ ਵੀ ਇੱਕ ਤਾਂ ਹਜੇ ਤੱਕ ਜਿੰਨੀਆਂ ਕੁ ਵੀ ਗੱਲਾਂ ਸਾਹਮਣੇ ਆਈਆਂ, ਬਾਕੀ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ, ਉਹਨਾਂ ਦਾ ਕਹਿਣਾ ਕਿ ਵੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਐਫ ਆਈ ਆਰ ਹੋ ਗਈ ਆ ਤੇ ਅਸੀਂ ਜਾਂਚ ਕਰਾਂਗੇ, ਇਨਵੈਸਟੀਗੇਸ਼ਨ ਇਹਦੀ ਕਰਾਂਗੇ ਵੀ ਕੀ ਇਹਦੇ ਵਿੱਚ ਕੱਢਣ ਪਾਉਣ ਨੂੰ ਜੋ ਵੀ ਆ ਉਹ ਦੱਸਣਗੇ। ਪਰ ਅਕਾਲੀ ਦਲ ਇਹ ਕਹਿ ਰਿਹਾ ਕਿ ਸਾਡੇ ਤੱਕ ਜਿਹੜੀ ਆ ਸਰਬਜੀਤ ਸਿੰਘ ਝਿੰਜਰ ਹੁਣਾਂ ਨੇ ਕਿਹਾ ਕਿ ਅੱਧਾ ਘੰਟਾ ਪਹਿਲਾਂ ਸਾਡੇ ਤੱਕ ਇਨਪੁਟ ਪਹੁੰਚ ਗਈ ਸੀ, bunty romana ਜਿਹੜੇ ਆ, ਉਹਨਾਂ ਨੇ ਕਿਹਾ ਕਿ ਸਾਨੂੰ ਕੱਲ੍ਹ ਦੇ ਜਿਹੜੇ ਆਫੀਸਰ ਦੱਸ ਰਹੇ ਸੀਗੇ ਕਿ ਕੋਈ ਇਸ ਤਰੀਕੇ ਦੀ ਮੰਦਭਾਗੀ ਘਟਨਾ ਜਿਹੜੀ ਆ ਵਾਪਰ ਸਕਦੀ ਹੈ ਤੇ ਤੁਸੀਂ ਅਲਰਟ ਰਹੋ। ਤੇ ਜਿਹੜੇ ਹੁਣ ਆਪਾਂ ਦੇਖੀਏ ਕਿ ਇਹ ਜਿਹੜੇ ਨਰਾਇਣ ਸਿੰਘ ਚੌੜਾ ਹੈਗੇ ਕੌਣ ਨੇ, ਪਰ ਉਸ ਤੋਂ ਪਹਿਲਾਂ ਜਿਹੜੇ ਆਪਣੇ ਵੱਖ-ਵੱਖ ਲੀਡਰਾਂ ਦੇ ਬਿਆਨ, ਚਲੋ ਉਹ ਤਾਂ ਤਕਰੀਬਨ ਸਾਰਿਆਂ ਨੇ ਨਿੰਦਾ ਹੀ ਕੀਤੀ ਆ। ਸੁਨੀਲ ਜਾਖੜ ਹੋਣਾ ਨੇ ਵੀ ਜਿਹੜਾ ਕਾਫੀ ਉਹਨਾਂ ਨੇ ਨਿੰਦਣਯੋਗ ਵਰਤਾਰਾ ਇਹਨੂੰ ਦੱਸਿਆ ਕਿ ਇਸ ਉਹਨਾਂ ਨੇ ਵੀ ਇਹ ਗੱਲ ਲੈ ਕੇ ਆਂਦੀ ਕਿ darbar sahib ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਗੁਰੂ ਘਰ ਦੇ ਵਿੱਚ ਮੈਨੂੰ ਨਹੀਂ ਲੱਗਦਾ, ਉਹਨਾਂ ਨੇ ਕਿਹਾ ਕਿ ਕੋਈ ਵੀ ਸਿੱਖ ਜਿਹੜਾ ਇਸ ਤਰੀਕੇ ਦੀ ਜਿਹੜੀ ਆ ਗਲਤ ਹਰਕਤ ਕਰਨ ਬਾਰੇ ਸੋਚ ਵੀ ਸਕਦਾ। ਕਰੜੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਨਿੰਦਾ ਕੀਤੀ ਆ। ਐਂਡ ਬਾਕੀ ਰਾਜਾ ਵੜਿੰਗ ਆ, ਉਹਨਾਂ ਨੇ ਵੀ, ਐਂਡ ਪ੍ਰੋਫੈਸਰ ਚੰਦੂ ਮਾਜਰਾ ਨੇ, ਉਹਨਾਂ ਨੇ ਵੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਸ਼ੁਕਰ ਹੈ ਕਿ ਕੋਈ ਵੀ ਜਿਹੜੀ ਆ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਨਹੀਂ ਵਾਪਰੀ, ਕਿ ਸ਼ੁਕਰ ਹੈ ਕਿ ਜਾਨ ਜਿਹੜੀ ਆ ਬਚੀ ਉਹਨਾਂ ਦੀ, ਸੁਖਬੀਰ ਸਿੰਘ ਬਾਦਲ ਦੀ, ਐਂਡ ਪਵਿੱਤਰ ਸਥਾਨ ਤੇ ਉਹਨਾਂ ਨੇ ਕਿਹਾ ਕਿ ਸੇਵਾ ਕਰ ਰਹੇ ਸੀ। ਬਾਕੀ ਜਿੰਨੇ ਵੀ ਇਹ ਆਗੂ ਨੇ, ਚਾਹੇ ਕਾਂਗਰਸ ਦੇ ਨੇ, ਚਾਹੇ ਬੀਜੇਪੀ ਦੇ ਨੇ, ਚਾਹੇ ਅਕਾਲੀ ਦਲ ਦੇ ਨੇ, ਨਾਲ ਦੀ ਨਾਲ ਜਿੱਥੇ ਇਸ ਵਰਤਾਰੇ ਨੂੰ ਕੰਡੈਮ ਕਰ ਰਹੇ ਨੇ, ਨਾਲ ਦੀ ਨਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਸਵਾਲ ਵੀ ਖੜੇ ਕਰ ਰਹੇ ਨੇ ਕਿ ਕਿਸ ਤਰੀਕੇ ਦਾ ਜਿਹੜਾ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਬਣੀ ਹੋਈ ਆ, ਉਹਨੂੰ ਲੈ ਕੇ ਬਹੁਤ ਸਾਰੇ ਜਿਹੜੇ ਆ ਸਵਾਲ ਵੀ ਖੜੇ ਕਰ ਰਹੇ ਨੇ ਜਿੰਨੇ ਵੀ ਆਪੋਜੀਸ਼ਨ ਦੇ ਆਗੂ ਨੇ ਤਿੰਨੇ ਪਾਰਟੀਆਂ ਦੇ। ਤੇ ਇਹਦੇ ਜੇਕਰ ਆਪਾਂ ਵੇਖੀਏ ਜਿਹੜੇ giani harpreet singh ਹੁਣੀ ਆ, ਜਿਹੜੇ ਆ ਸਿੰਘ ਸਾਹਿਬ ਨੇ, ਸਾਬਕਾ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਤੋਂ ਤੇ ਹੁਣ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਕਿਹਾ ਕਿ ਹੱਦ ਮੰਦਭਾਗਾ ਤੇ ਦੁਖਦਾਈ ਹੈ। ਐਂਡ ਵੀ ਇਹਦੇ ਵਿੱਚ ਚਲੋ ਉਹਨਾਂ ਨੇ ਨਿੰਦਾ ਵੀ ਕੀਤੀ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਬਹੁਤ ਹੀ ਮੰਦਭਾਗਾ ਤੇ ਦੁਖਦਾਈ ਗੱਲ ਹੈ ਇਹ। ਤੇ ਫਿਰ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਜਿਹੜਾ ਫੈਸਲਾ ਅਸੀਂ ਕੀਤਾ ਸੀਗਾ, ਜਿਹਦੇ ਉੱਤੇ ਹਾਲਾਂਕਿ ਮੈਂ ਕੱਲ੍ਹ ਆਪਣੇ ਵੀਲੌਗ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਸਾਨੂੰ ਸਭ ਨੂੰ ਇਸ ਫੈਸਲੇ ਤੇ ਜਾਂ ਅਕਾਲ ਤਖਤ ਸਾਹਿਬ ਤੇ ਸਾਨੂੰ ਜਿਹੜਾ ਮਾਣ ਹੋਣਾ ਚਾਹੀਦਾ ਜਿਸ ਤਰੀਕੇ ਦਾ ਵੀ ਇਹ ਜਿਹੜਾ ਫੈਸਲਾ ਆਇਆ। ਤੇ ਇਸੇ ਤਰੀਕੇ ਨਾਲ ਹੀ ਹੁੰਦਾ ਜੀ ਕਿ ਤੁਸੀਂ ਮੇਨਲੀ ਤਾਂ ਓਬਵੀਅਸਲੀ ਇਹੀ ਹੁੰਦਾ ਨਾ ਕਿ ਤੁਸੀਂ ਜਿਹੜਾ ਕਮਿਊਨਿਟੀ ਸਰਵਿਸਿਜ਼ ਦਾ ਇਹ ਹੁੰਦਾ ਕਿ ਤੁਸੀਂ ਬਹੁਤ ਜੇਕਰ ਕਿਸੇ ਬੰਦੇ ਨੂੰ ਹੰਕਾਰ ਹੈ ਜਾਂ ਕਿਸੇ ਚੀਜ਼ ਦਾ ਮਾਣ ਆ, ਉਹਨੂੰ ਜਿਹੜਾ ਸਾਰਿਆਂ ਦੇ ਬਰਾਬਰ ਕਰਨਾ। ਜਿੱਦਾਂ ਮੈਂ ਕੱਲ੍ਹ ਕਿਹਾ ਸੀਗਾ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਜਿੰਨੀ ਵੀ ਅਕਾਲੀ ਲੀਡਰਸ਼ਿਪ ਸੀਗੀ, ਸਿੰਘ ਸਾਹਿਬਾਨਾਂ ਨੇ ਸਾਰੀ ਬਰਾਬਰ ਕਰਤੀ ਕਿ ਤੁਸੀਂ ਇੱਕੋ ਜਿਹੇ ਹੋ। ਇੱਕ ਇਹ ਤੁਸੀਂ ਇਹ ਨਾ ਕਹੋ ਕਿ ਬਾਦਲ ਪਰਿਵਾਰ ਨੇ ਆਹ ਕਰਤਾ, ਜੇਕਰ ਉਹਨਾਂ ਨੇ ਕਰਤਾ ਤਾਂ ਤੁਸੀਂ ਵੀ ਸਰਕਾਰਾਂ ਦੇ ਵਿੱਚ ਹੀ ਸੀਗੇ ਤੁਸੀਂ, ਇਸੇ ਕਰਕੇ ਉਹਨਾਂ ਨੇ ਸਾਰਿਆਂ ਨੂੰ ਬਰਾਬਰ ਜਿਹੜਾ ਲੈ ਆਂਦਾ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹਨਾਂ ਨੂੰ ਵੀ। ਤੇ ਸੋ giani harpreet singh ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਫੈਸਲਾ ਬਿਨਾਂ ਕਿਸੇ ਡਰ ਤੋਂ ਕੀਤਾ, ਸਾਡੇ ਤੇ ਇੱਕੋ ਹੀ ਡਰ ਸੀਗਾ, ਉਹ ਸੀਗਾ ਛੇਵੇਂ ਪਾਤਸ਼ਾਹ ਦਾ, ਉਹ ਸੀਗਾ ਸਤਿਗੁਰ ਦਾ। ਤੇ ਅਸੀਂ ਉਹਨਾਂ ਨੇ ਕਿਹਾ ਕਿ ਵੀ ਕੱਲ੍ਹ ਵੀ ਜਦੋਂ ਬਾਅਦ ਵਿੱਚ ਵੀ ਅਸੀਂ ਜਿਹੜਾ ਫੈਸਲੇ ਤੋਂ ਬਾਅਦ ਵੀ ਆ ਕੇ ਦੂਜੇ ਦਿਨ ਵੀ ਇਹੀ ਅਰਦਾਸ ਕੀਤੀ ਕਿ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਇਹ ਫੈਸਲਾ ਅਸੀਂ ਜਿਹੜਾ ਤੁਹਾਡੇ ਭੈ ਦੇ ਵਿੱਚ ਕੀਤਾ, ਤੇ ਜਿਹੜਾ ਵੀ ਇਹਦੀ ਸਰਾਹਨਾ ਕਰ ਰਿਹਾ, ਸ਼ਲਾਘਾ ਕਰ ਰਿਹਾ, ਉਹ ਵੀ ਤੁਹਾਡੇ ਤਖਤ ਦੀ ਕਰ ਰਿਹਾ, ਜੇ ਜੇਕਰ ਕੋਈ ਇਹਨੂੰ ਕ੍ਰਿਟਿਸਾਈਜ਼ ਕਰ ਰਿਹਾ ਉਹ ਵੀ ਤੁਹਾਡੀ ਇਹੀ ਕਰ ਰਿਹਾ ਵੀ ਇਹ ਇਹ ਫੈਸਲਾ ਅਸੀਂ ਤੁਹਾਡੇ ਡਰ ਭੈ ਦੇ ਵਿੱਚ ਕੀਤਾ। ਐਂਡ ਓਬਵੀਅਸਲੀ ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਚਲੋ ਜਿਹਨੇ ਨਹੀਂ ਮੰਨਣਾ ਉਹਨੇ ਤਾਂ ਨਹੀਂ ਮੰਨਣਾ, ਬਟ I think mostly ਜ਼ਿਆਦਾ ਜਿਹੜਾ ਜਿੰਨੇ ਵੀ ਵੱਡੇ ਪੱਧਰ ਤੇ ਇਹਨੂੰ ਸਾਰਿਆਂ ਦੇ ਵੱਲੋਂ ਸਤਿਕਾਰ ਹੀ ਸਤਿਕਾਰਿਆ ਹੀ ਜਾ ਰਿਹਾ ਐਂਡ we ਜਿਹੜਾ ਇਹ ਫੈਸਲਾ ਕੀਤਾ ਗਿਆ ਸਿੰਘ ਸਾਹਿਬਾਨਾਂ ਦੇ ਵੱਲੋਂ। ਸੋ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੇ ਕਿਹਾ ਕਿ ਅੱਛਾ ਉਹਨਾਂ ਨੇ ਵੀ ਇਹ ਜਿਹੜੀ ਅਹਿਮ ਗੱਲ ਕਹੀ ਆ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਹਰਿਮੰਦਰ ਸਾਹਿਬ ਘੰਟਾਘਰ ਡਿਉਢੀ ਦੇ ਬਾਹਰ ਜਿੱਥੇ ਕਿ ਵੀ ਸੇਵਾ ਕੀਤੀ ਜਾ ਰਹੀ ਸੀਗੀ, ਵੀ ਇਹ ਇੱਕ ਤਾਂ ਉਹਨਾਂ ਨੇ ਓਬਵੀਅਸਲੀ ਇਹਦੀ ਕਿਹਾ ਕਿ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ ਤੇ ਇਹਦੀ ਮੁਸਤੈਦੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਤੇ ਜੋ ਵੀ ਹੋਵੇ ਉਹ ਸਾਹਮਣੇ ਆਉਣਾ ਚਾਹੀਦਾ। ਅੱਛਾ, ਫਿਰ ਉਹਨਾਂ ਨੇ ਜਿਹੜੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਹਮਲਾ ਸੁਖਬੀਰ ਸਿੰਘ ਬਾਦਲ ਤੇ ਨਹੀਂ ਹੋਇਆ, ਇਹ ਹਮਲਾ ਹੋਇਆ ਅਕਾਲ darbar sahib ਦੇ ਬਾਹਰ ਸੇਵਾਦਾਰ ਦੇ ਉੱਤੇ, ਇੱਕ ਚੋਬਦਾਰ ਤੇ ਇੱਕ ਸੇਵਾਦਾਰ ਤੇ ਜਿਹੜਾ ਬਾਹਰ ਜਿਹੜਾ ਗੁਰੂ ਘਰ ਦੀ ਸੇਵਾ ਕਰ ਰਿਹਾ ਸੀ ਕਿ ਇਹ ਉਹਦੇ ਤੇ ਹਮਲਾ ਹੋਇਆ, ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ ਹੋਇਆ। ਵੀ ਬਹੁਤ ਜ਼ਿਆਦਾ ਉਹਨਾਂ ਨੇ ਵੀ ਜਿਹੜਾ ਇਸ ਗੱਲ ਦੀ ਨਿੰਦਾ ਕੀਤੀ ਆ। ਸੋ ਹੁਣ ਜੇਕਰ ਆਪਾਂ ਆਈਏ ਵੀ ਇਹ ਹੈਗੇ ਕੌਣ ਨੇ ਜਿਹੜੇ ਇਹ ਨਰਾਇਣ ਸਿੰਘ ਚੌੜਾ ਨੇ, ਵੀ ਇਹ ਕੌਣ ਨੇ, ਇਹਦੇ ਵਿੱਚ ਇਹਨਾਂ ਦਾ ਕਾਫੀ ਜਿਹੜਾ ਪੁਰਾਣਾ ਇਤਿਹਾਸ ਹੈ। ਅੱਛਾ, ਆਪਾਂ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਉਹਦੀ ਵੀ ਉਹਨਾਂ ਨੇ ਐਕਸ ਦੇ ਉੱਤੇ ਜਿਹੜਾ ਪੋਸਟ ਕੀਤਾ। ਭਗਵੰਤ ਸਿੰਘ ਮਾਨ ਲਿਖਦੇ ਨੇ ਕਿ ਪੰਜਾਬ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕਿਆ। ਪੰਜਾਬ ਪੁਲਿਸ ਦੀ ਮੁਸਤੈਦੀ ਦਾ ਨਤੀਜਾ ਹੈ ਜੋ ਪੰਜਾਬ ਅਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਨਾਕਾਮ ਹੋਈ ਹੈ। ਪੁਲਿਸ ਨੇ ਆਪਣੀ ਮੁਸਤੈਦੀ ਨਾਲ ਮੌਕੇ ਤੇ ਹੀ ਹਮਲਾਵਰ ਨੂੰ ਗ੍ਰਿਫਤਾਰ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਮੈਂ ਪੁਲਿਸ ਦੀ ਮੁਸਤੈਦੀ ਦੀ ਸ਼ਲਾਘਾ ਕਰਦਾ ਹਾਂ। ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਮੈਂ ਸਖਤ ਨਿੰਦਾ ਕਰਦਾ। ਮੈਂ ਪੁਲਿਸ ਦੇ ਮੈਂ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਨੇ ਕਿ ਇਸ ਘਟਨਾ ਦੀ ਤੁਰੰਤ ਜਾਂਚ ਕਰਕੇ ਰਿਪੋਰਟ ਸੌਂਪਣ। ਇਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਬਿਆਨ ਦਿੱਤਾ ਜਾਂ ਐਕਸ ਦੇ ਉੱਤੇ ਜਿਹੜਾ ਉਹਨਾਂ ਨੇ ਪੋਸਟ ਕੀਤਾ। ਸੋ ਹੁਣ ਜੇਕਰ ਆਪਾਂ ਆਈਏ ਵੀ ਇਹ ਕੌਣ ਨੇ ਜਿਹੜੇ ਨਰਾਇਣ ਸਿੰਘ ਚੌੜਾ ਨੇ, ਵੀ ਕੀ ਇਹਨਾਂ ਦਾ ਇਤਿਹਾਸ ਆ, ਤੇ ਇਹ ਜਿਹੜਾ ਬਹੁਤ ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ ਨੇ ਜੀ। ਇਹਨਾਂ ਦੀ ਵਾਈਫ ਦੇ ਸਾਹਮਣੇ ਹੁਣ ਮੀਡੀਆ ਵਾਲੇ ਪਹੁੰਚ ਗਏ ਸੀਗੇ, ਉਹਨਾਂ ਨੇ ਤਾਂ ਵਿਚਾਰਿਆਂ ਨੇ ਉਹਨਾਂ ਨੂੰ ਜਿਹੜਾ ਬਜ਼ੁਰਗ ਨੇ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਥੋੜ੍ਹਾ ਇੱਦਾਂ ਦੀ ਕੋਈ ਵੀ ਗੱਲ ਦਾ ਪਤਾ ਹੈ, ਤੇ ਫਿਰ ਉਹਨਾਂ ਨੂੰ ਕਿਹਾ ਗਿਆ ਕਿ ਗਲਤ ਹੈ ਕਿ ਸਹੀ, ਉਹਨਾਂ ਨੇ ਕਿਹਾ ਜੀ ਗਲਤ ਹੀ ਹੈ, ਇਹਦੇ ਵਿੱਚ ਸਹੀ ਕਿਹੜੀ ਗੱਲ ਹੈ ਨਾ, ਵੀ ਮੈਨੂੰ ਤਾਂ ਘਰੋਂ ਇਹ ਕਹਿ ਕੇ ਗਿਆ ਸੀ ਮੈਂ ਕਿਸੇ ਬਰਸੀ ਤੇ ਚੱਲਿਆ, ਹਮੇਸ਼ਾ ਜਾਂਦੇ ਨੇ ਤੇ ਹੁਣ ਵੀ ਗਏ ਹੋਣਗੇ, ਤੇ ਵੀ ਮੈਂ ਨਹੀਂ ਕੁਛ ਵੀ ਪੁੱਛਗਿੱਛ ਕੀਤੀ, ਮੈਨੂੰ ਤਾਂ ਹੁਣੇ ਕਿਸੇ ਨੇ ਬਾਹਰੋਂ ਆ ਕੇ ਦੱਸਿਆ ਵੀ ਤੁਸੀਂ ਕੋਈ ਘਟਨਾ ਸੁਣੀ ਹੈ, ਤੇ ਮੈਂ ਕਿਹਾ ਨਹੀਂ, ਤਾਂ ਫਿਰ ਮੈਨੂੰ ਪਤਾ ਲੱਗਾ। ਸੋ ਉੱਨੀ ਸੌ ਅਠੱਤਰ ਦੇ ਇਹ ਇਹਨਾਂ ਦੀ ਇੱਕ ਮੈਂ ਇੰਟਰਵਿਊ ਦੇਖੀ ਹੈ ਆਪਣੇ ਪਪਲਪ੍ਰੀਤ ਸਿੰਘ ਉਹਨਾਂ ਦੇ ਨਾਲ। ਪਪਲਪ੍ਰੀਤ ਸਿੰਘ ਹੁਣੀ ਜਿਹੜੇ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ। ਸੋ ਉਹਨਾਂ ਨੇ ਉਸ ਇੰਟਰਵਿਊ ਦੇ ਵਿੱਚ ਦੱਸਦੇ ਨੇ ਕਿ ਉੱਨੀ ਸੌ ਅਠੱਤਰ ਤੋਂ ਇਹ ਸਿੱਖ ਜਿਹੜਾ ਪੰਥਕ ਹਲਕਿਆਂ ਦੇ ਵਿੱਚ ਕਹਿ ਲਓ ਕਿ ਐਕਟਿਵ ਨੇ ਐਂਡ ਖਾੜਕੂ ਧਿਰਾਂ ਦੇ ਨਾਲ ਜਿਹੜਾ ਸੰਬੰਧਿਤ ਰਹੇ ਨੇ। ਸੋ ਇਹ ਇਹਨਾਂ ਨੂੰ ਮੇਨਲੀ ਜ਼ਿਆਦਾ ਜੀ ਇਹ ਇੱਥੇ ਬੀਬੀਸੀ ਪੰਜਾਬੀ ਨੇ ਵੀ ਰਿਪੋਰਟ ਕੀਤਾ ਇਹਨਾਂ ਦੇ ਬਾਬਤ ਕਿ ਚਾਰ ਅਪ੍ਰੈਲ ਉੱਨੀ ਸੌ ਛਪੰਜਾ ਨੂੰ ਜਨਮੇ ਨੇ ਇਹ। ਇਹਨਾਂ ਦਾ ਸੰਬੰਧ ਜਿਹੜਾ ਡੇਰਾ ਬਾਬਾ ਨਾਨਕ ਦਾ ਜਿਹੜਾ ਪਿੰਡ ਆ ਚੌੜਾ, ਉੱਥੇ ਤਾਂ ਹੀ ਇਹਨਾਂ ਨੂੰ ਨਰਾਇਣ ਸਿੰਘ ਚੌੜਾ ਕਿਹਾ ਜਾਂਦਾ। ਦੋ ਇਹਨਾਂ ਦੇ ਬੇਟੇ ਨੇ, ਦੋਨੇ ਹੀ ਜਿਹੜੇ ਆ ਵਕੀਲ ਨੇ। ਤੇ ਇਹ ਇਹਨਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਦੇ ਵੱਲੋਂ ਖਾਲਿਸਤਾਨ ਵਿਰੁੱਧ ਸਾਜ਼ਿਸ਼ ਇੱਕ ਕਿਤਾਬ ਵੀ ਲਿਖੀ ਗਈ ਹੈ। ਐਂਡ ਜਿਹੜੀ ਕਿਤਾਬ ਆ ਉਹਦੇ ਵਿੱਚ ਜਿਹੜੀ ਇਹਨਾਂ ਨੇ ਆਪਣੇ ਬਾਰੇ ਨਿੱਜੀ ਜਾਣਕਾਰੀ ਦਿੱਤੀ ਆ, ਉਹਦੇ ਅਨੁਸਾਰ ਇਹ ਸ਼ਹੀਦ ਸਿੰਘ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਮਿਸ਼ਨਰੀ ਪਾਸ ਕਰ ਕਰਕੇ ਗੁਰਬਾਣੀ ਦੀ ਕਥਾ ਅਤੇ ਲੈਕਚਰ ਕਰਨ ਦੀ ਸਿੱਖਿਆ ਇਹਨਾਂ ਨੇ ਹਾਸਲ ਕੀਤੀ ਹੋਈ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗਿਆਨ ਅਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਖੇਤੀਬਾੜੀ ਸਿੱਖਿਆ ਦੇ ਵਿੱਚ ਡਿਪਲੋਮਾ ਹਾਸਲ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਰਾਜਨੀਤੀ ਸ਼ਾਸਤਰ ਵਿੱਚ ਅਤੇ ਪੰਜਾਬੀ ਵਿੱਚ ਐਮ ਏ ਦੀਆਂ ਦੋ ਡਿਗਰੀਆਂ ਲਈਆਂ ਨੇ। ਸੋ ਇਹ ਬਾਕੀ ਇਹਨਾਂ ਦਾ ਜਿਹੜਾ ਕਿਤਾਬ ਵਿੱਚ ਜਿਹੜੀ ਉਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਆ, ਉਹਦੇ ਮੁਤਾਬਕ ਉਹਨਾਂ ਦਾ ਮੁੱਖ ਜਿਹੜਾ ਕਿੱਤਾ ਆ ਉਹ ਹੈਗਾ ਖੇਤੀਬਾੜੀ। ਸੋ ਇਹ ਉਹਨਾਂ ਦੇ ਨਾਲ ਕਹਿ ਲਓ ਕਿ ਜਿੰਨੀ ਵੀ ਉਹਨਾਂ ਦੀ ਪਰਸਨਲ ਜਾਣਕਾਰੀ ਹੈ। ਐਂਡ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਦੇ ਮੁਤਾਬਕ ਨਰਾਇਣ ਸਿੰਘ ਚੌੜਾ ਦਾ ਸੰਬੰਧ ਜਿਹੜਾ ਅਕਾਲ ਫੈਡਰੇਸ਼ਨ ਗਰੁੱਪ ਦੇ ਨਾਲ ਹੈ। ਉਹ ਪਹਿਲਾਂ ਉਸ ਦੇ ਕਾਰਜਕਾਰੀ ਕਨਵੀਨਰ ਰਹੇ ਸਨ ਅਤੇ ਫਿਰ ਕਨਵੀਨਰ ਨਿਯੁਕਤ ਹੋਏ। ਨਰਾਇਣ ਸਿੰਘ ਚੌੜਾ ਕੁਝ ਸਾਲਾਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਚਾਰਕ ਵੀ ਰਹੇ ਨੇ। ਸੋ ਇਹ ਪਹਿਲਾਂ ਪ੍ਰਚਾਰਕ ਵੀ ਰਹੇ ਨੇ ਐਸਜੀਪੀਸੀ ਵੱਲੋਂ। ਤੇ ਬੁੜੈਲ ਜੇਲ੍ਹ ਜਿਹੜਾ ਬੁੜੈਲ ਜੇਲ੍ਹ ਬ੍ਰੇਕ ਕਾਂਡ ਹੋਇਆ ਸੀਗਾ, ਜਿਹਦੇ ਵਿੱਚ ਆਪਣੇ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਭਿਓਰਾ, ਜਗਤਾਰ ਸਿੰਘ ਤਾਰਾ ਤੇ ਇੱਕ ਹੋਰ ਕੇਸ ਦਾ ਕੈਦੀ ਦੇਵੀ ਸਿੰਘ ਫਰਾਰ ਹੋ ਗਏ ਸੀਗੇ, ਇਹਦੇ ਵਿੱਚ ਵੀ ਨਰਾਇਣ ਸਿੰਘ ਚੌੜਾ ਦੀ ਸ਼ਮੂਲੀਅਤ ਰਹੀ ਹੈ। ਕਿਤਾਬ ਦੇ ਵਿੱਚ ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਸੀਗੀ ਉਹਦੇ ਮੁਤਾਬਕ ਇਹ ਸੈਪਟੈਂਬਰ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਜੁਲਾਈ ਉੱਨੀ ਸੌ ਸਤਾਨਵੇਂ ਤੱਕ, ਜਨਵਰੀ ਦੋ ਹਜ਼ਾਰ ਚਾਰ ਤੋਂ ਲੈ ਕੇ ਅਪ੍ਰੈਲ ਦੋ ਹਜ਼ਾਰ ਪੰਜ ਤੱਕ, ਫੈਬਰੂਅਰੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅਗਸਤ ਦੋ ਹਜ਼ਾਰ ਅਠਾਰਾਂ ਤੱਕ ਅੰਮ੍ਰਿਤਸਰ, ਜਲੰਧਰ, ਨਾਭਾ ਅਤੇ ਚੰਡੀਗੜ੍ਹ ਦੀਆਂ ਜਿਹੜਾ ਜ਼ਿਆਦਾਤਰ ਸੁਰੱਖਿਆ ਜੇਲ੍ਹਾਂ ਦੇ ਵਿੱਚ ਵੱਖ-ਵੱਖ ਕੇਸਾਂ ਤਹਿਤ ਬੰਦ ਵੀ ਰਹੇ ਨੇ। ਸੋ ਇਹ ਕਈ ਵਾਰ ਜਿਹੜਾ ਪਚਾਨਵੇਂ ਤੋਂ ਲੈ ਕੇ ਸਤਾਨਵੇਂ ਤੱਕ, ਚਾਰ ਤੋਂ ਲੈ ਕੇ ਪੰਜ ਤੱਕ, ਤੇਰਾਂ ਤੋਂ ਲੈ ਕੇ ਅਠਾਰਾਂ ਤੱਕ ਜਿਹੜਾ ਇਹ ਜੇਲ੍ਹਾਂ ਦੇ ਵਿੱਚ ਰਹਿ ਚੁੱਕੇ ਨੇ। ਸੋ ਆਬਵੀਅਸਲੀ ਜਿਹੜਾ ਖਾੜਕੂ ਸੰਘਰਸ਼ ਦੇ ਨਾਲ, ਜਥੇਬੰਦੀਆਂ ਦੇ ਨਾਲ ਇਹਨਾਂ ਦਾ ਸੰਬੰਧ ਹੈ। ਹੁਣ ਮੋਸਟਲੀ ਦਲ ਖਾਲਸਾ ਦੀ ਲੀਡਰਸ਼ਿਪ ਦੇ ਨਾਲ ਸਾਨੂੰ ਬਹੁਤ ਵਾਰ ਇਹ ਨਜ਼ਰ ਆਉਂਦੇ ਨੇ। ਪ੍ਰੈਸ ਕਾਨਫਰੰਸ ਵਗੈਰਾ ਵੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਇੱਕ ਕੁਝ ਸਮਾਂ ਪਹਿਲਾਂ ਦੀ ਇੱਕ ਇਹਨਾਂ ਦੀ ਪੀਸੀ ਵੀ ਜਿਹੜੀ YouTube ਵਗੈਰਾ ਤੇ ਹੈਗੀ ਹੈ। ਸੋ ਇਹ ਇਹਨਾਂ ਦੀ ਹਿਸਟਰੀ ਹੈ ਜੀ ਜਿਹੜੇ ਨਰਾਇਣ ਸਿੰਘ ਚੌੜਾ ਨੇ। ਜਿਵੇਂ ਮੈਂ ਕਿਹਾ ਕਿ ਖਾੜਕੂ ਸੰਘਰਸ਼ ਦੇ ਨਾਲ ਰਹੇ ਨੇ, ਉਹ ਜਿਹੜੀਆਂ ਇੰਟਰਵਿਊਜ਼ ਆ ਉਹਦੇ ਵਿੱਚ ਵੀ ਇਹ ਜ਼ਿਕਰ ਕਰਦੇ ਨੇ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸਾਥ ਦਾ ਤੇ ਹੋਰ ਬਹੁਤ ਸਾਰੀਆਂ ਗੱਲਾਂ ਦਾ। ਸੋ ਇਹਨਾਂ ਦੇ ਵੱਲੋਂ ਜਿਹੜੀ ਆ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹ ਗੋਲੀ ਚਲਾਈ ਗਈ ਆ। ਸੋ ਜਿਵੇਂ ਮੈਂ ਕਿਹਾ ਕਿ ਚੰਗੀ ਗੱਲ ਰਹੀ ਕਿ ਉਹ ਜਿਹੜੀ ਕਹਾਣੀ ਜ਼ਿਆਦਾ ਖਰਾਬ ਨਹੀਂ ਹੋਈ, ਬਟ ਸਟਿਲ ਜਿਹੜੀ ਆ darbar sahib ਦੇ ਵਿੱਚ ਇਸ ਤਰੀਕੇ ਦੀ ਘਟਨਾ ਹੋਣੀ ਬਹੁਤ ਹੀ ਨਿੰਦਣਯੋਗ ਆ।
ਜਿਹੜਾ ਕਿਸੇ ਵੀ ਜਿਵੇਂ ਬਹੁਤ ਸਾਰੇ ਆਗੂ ਕਹਿ ਹੀ ਰਹੇ ਨੇ, ਜਿੱਦਾਂ ਸਭ I think Akal Takht Sahib ਦੇ ਜਥੇਦਾਰ ਨੇ, ਉਹਨਾਂ ਨੇ ਗੱਲ ਹੀ ਨਿਬੇੜਤੀ ਕਿ ਐਕਚੁਅਲੀ ਇਹ ਅਟੈਕ ਸੁਖਬੀਰ ਸਿੰਘ ਬਾਦਲ ਤੇ ਨਹੀਂ, ਇਹ ਜਿਹੜਾ ਇੱਕ ਸੇਵਾ ਕਰ ਰਹੇ ਸੇਵਾਦਾਰ ਤੇ ਹੋਇਆ। ਸੋ ਬਾਕੀ ਹੋਰ ਬਹੁਤ ਸਾਰੀਆਂ ਜਿੰਨੀਆਂ ਵੀ ਅਪਡੇਟਸ ਹੁੰਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।